ਭਾਈ ਸਿੱਖ ਜੀ ਦੀ ਰਹਿਮਤ ਨਾਲ ਹਿਆਲੇ ਟੂਰਨਾਮੈਂਟ ਕਰਾਈਏ। ਬਿੱਟੂ ਸੁੱਚਾ ਦੱਸਦੇ ਨੇ ਚੋਟੀ ਦੇ ਪਲੇਅਰ ਮੰਗਾਈਏ। ਪੂਰਾ ਸਹਿਯੋਗ ਦਿੱਤਾ ਜੈਲੀ ਕੇ NRI ਯਾਰਾਂ। ਟੂਰਨਾਮੈਂਟ ਹਿਆਲੇ ਦੀ ਯਾਰੋ ਹੈ ਤਰੀਕ 17। ਟੂਰਨਾਮੈਂਟ ਹਿਆਲੇ ਦੀ ਯਾਰੋ ਹੈ ਤਰੀਕ 17। 17 ਅਕਤੂਬਰ 2024 ਨੂੰ ਨਵੇਂ ਸ਼ਹਿਰ ਦੇ ਨੇੜੇ ਹਿਆਲੇ ਪਿੰਡ ਦੇ ਵਿੱਚ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੋ ਖੇਡ ਪ੍ਰੇਮੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਤੇ ਪਹੁੰਚੋ ਔਰ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ।